ਭੰਡਾਂ ਨਾਲ ਕਾਹਦਾ ਇਹ ਹੁੰਦਾ ਇਹ ਗੱਠਜੋੜ? ਪਰ ਜੋ ਉਹਨਾਂ ਨੇ ਇਸ ਵਾਰ ਸਦਨ 'ਚ ਕੀਤਾ, ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ। ਮੇਰੀਆਂ ਅੱਖਾਂ ਪਾਓ ਮੇਰੇ 'ਚ, ਮੇਰੀਆਂ ਵੇਰੇ, ਇਹ ਕੀ? ਇਹ ਜਿੰਨੇ ਵੀ ਨੇ, ਪ੍ਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ ਸਾਰਿਆਂ ਦੇ ਖੁਸ਼ੀਆਂ ਵਿਆਹ ਹੋ ਗਏ। ਇੱਕ ਦੋ ਹੀ ਗੱਲਾਂ ਹੋਣੀਆਂ, ਹੁਣ ਖੁਸ਼ਖਬਰੀ ਆ ਜਾਊਗੀ ਮਾਰਚ 'ਚ। ਇਹੀ ਆਮ ਆਦਮੀ, ਇਹੀ ਬਦਲਾਅ ਏ। ਹਜੇ ਇੱਕ ਰਾਘਵ ਚੱਡੇ ਬਾਰੇ ਗੱਲ ਕੀਤੀ ਸੀ, ਉਹ ਤੁਸੀਂ ਜਾਣਦੇ ਹੋ, ਗੋਰਾ ਜਿਹਾ ਸਾਰੇ ਪਾਸੇ ਉਰੇ ਚਿਕਨਾ ਜਿਹਾ ਪਹਿਲਾਂ ਨਾ, ਉਹ ਸਾਰਿਆਂ ਨੂੰ ਇੰਡਸਟਰੀ ਨੂੰ ਲੁੱਟ ਕੇ ਲੈ ਗਿਆ। ਉਹ ਹੀਰੋਇਨ ਨਾਲ ਜਾਂ ਬੰਬੇ ਰਹਿੰਦਾ ਏ ਜਾਂ ਕਿਤੇ ਲੰਡਨ ਰਹਿੰਦਾ ਏ, ਤੇ ਉਹਦਾ ਕੋਈ ਥਹੁ ਟਿਕਾਣਾ ਨਹੀਂਗਾ। ਸਵੇਰ ਦੇ ਚੰਗਾ 2-3 ਘੰਟੇ ਆ ਜਿਹੜੇ ਉਹ ਗੁਰੂ ਦੇ ਬਾਣੀ ਨਾਲ ਬਤੀਤ ਕੀਤੇ ਆ, ਤੇ ਦੁਬਾਰਾ ਚਾਰਜ ਹੋ ਕੇ, ਇੱਕ ਹੁੰਦਾ ਨਾ ਬੰਦਾ ਸ਼ੁੱਧ ਹੋ ਕੇ, ਚਾਰਜ ਹੋ ਕੇ, ਸੰਤੁਸ਼ਟੀ ਨਾਲ ਉਹ ਜਾਂਦਾ। ਤੇ ਕੁਦਰਤੀ ਗੱਲ ਆ, ਜੇ ਉਹਦੇ ਅੰਦਰ ਇੱਕ ਗੱਲ ਹੋਰ ਭਾਵਨਾ ਏ, ਉਹਦੇ ਅੰਦਰ ਭੈ ਰਹਿੰਦਾ, ਕੋਈ ਮਾੜੇ ਕੰਮ ਨਾ ਕਰੇ, ਕੋਈ ਕਰਪਸ਼ਨ ਨਾ ਕਰੇ, ਵੀ ਭਾਈ ਮੈਂ ਕੀ ਗੁਰਦੁਆਰਾ ਜਾ ਕੇ ਮੈਂ ਗੁਰੂ ਨੂੰ ਕੀ ਜਵਾਬ ਦਊਂਗਾ, ਤੇ ਆਪਣੇ ਆਪ ਚੰਗੇ ਕੰਮ ਵੱਲ ਨੂੰ ਉਹ ਤੁਰਦਾ ਏ। ਇਹ ਵੱਡੀ ਗੱਲ ਇਹ ਆ, ਜੇ ਇਹਦੇ ਭੌ 'ਚ ਰਹੋਗੇ, ਭੈ 'ਚ ਰਹੋਗੇ, ਤਾਂ ਮੈਂ ਸਮਝਦਾ ਕੋਈ ਵੀ ਚੀਜ਼ ਗਲਤ ਤੁਹਾਤੋਂ ਹੋ ਹੀ ਨਹੀਂ ਸਕਦੀ ਤੇ ਨਾ ਤੁਸੀਂ ਮਾੜੀ ਚੀਜ਼ ਵੱਲ ਚੱਲੋਗੇ। ਤੇ ਨਾ ਹੋਣ, ਸਾਰੇ ਪੰਜਾਬ 'ਚ ਹੋਣ, ਜਿੱਤਾਂ ਹਾਰਾਂ ਪਾਰਟੀਆਂ ਆਪਸ ਵਿੱਚ ਲੜਦੀਆਂ ਰਹਿੰਦੀਆਂ। ਸਭ ਤੋਂ ਪਹਿਲਾਂ ਇਹ ਆ ਵੀ ਆਪਸ ਵਿੱਚ ਜਿਹੜਾ ਉਹ ਕੋਈ ਵੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ।
ਰਵਨੀਤ ਜੀ, ਇੱਕ ਸਦਨ ਦੇ ਵਿੱਚ ਵੀ ਸੀਐਮ ਸਾਹਿਬ ਦੀ ਇੱਕ ਰਵੱਈਆ ਸੀਗਾ ਜਾਂ ਤਾਲਾ ਲੈ ਕੇ ਪਹੁੰਚੇ ਜਾਂ ਜਿਸ ਤਰੀਕੇ ਨਾਲ ਸ਼ਾਊਟਿੰਗ ਕਰਦੇ।
ਨਹੀਂ, ਮੈਨੂੰ ਨਹੀਂ ਲੱਗਦਾ ਵੀ, ਦੇਖੋ ਅਸੀਂ 10 ਸਾਲ ਮੈਂਬਰ ਪਾਰਲੀਮੈਂਟ ਵੀ ਰਹੇ ਆ, ਮੈਂ ਉਹਨਾਂ ਤੋਂ 2009 ਚ ਆ ਗਿਆ ਸੀ, ਉਹ 14 ਚ ਆਏ ਆ। ਪਰ ਜੋ ਉਹਨਾਂ ਨੇ ਇਸ ਵਾਰ ਸਦਨ ਚ ਕੀਤਾ, ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ। ਤੁਸੀਂ ਵੀ ਪੁਰਾਣੀਆਂ ਇਤਿਹਾਸ ਬਾਰੇ ਪੜ੍ਹ ਸਕਦੇ ਹੋ, ਕਿਉਂਕਿ ਇੱਕ ਇੱਕ ਲਾਈਨ ਰਿਕਾਰਡਡ ਆ। ਤੇ ਉਹ ਮੇਰੀਆਂ ਅੱਖਾਂ ਪਾਓ ਮੇਰੇ 'ਚ, ਮੇਰੀਆਂ ਵੇਰੇ, ਇਹ ਕੀ? ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ, ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ, ਉਹਨਾਂ ਭਲਾ ਕੀ ਹੋਊਗਾ? ਤੇ ਬਹੁਤ ਹੀ ਮੈਂ ਸਮਝਦਾ ਇੱਕ ਉਹੀ ਨਾਟਕੀ ਢੰਗ ਦਿਖਾਇਆ, ਨਾਟਕ ਕਰਕੇ ਦਿਖਾਇਆ। ਲੋਕ ਤਾਂ 1000 ਰੁਪਈਆ ਭਾਲ ਰਹੇ ਸੀ, ਹਰੇਕ ਮਾਂ ਦਾ, ਹਰ ਭੈਣ ਦਾ 25-25 ਹਜ਼ਾਰ ਰੁਪਈਆ ਹੋਇਆ ਪਿਆ 2 ਸਾਲ ਦਾ। ਤੇ ਫਾਈਨਾਂਸ ਮਿਨਿਸਟਰ ਨੇ ਕਿਹਾ ਅਗਲੇ ਸਾਲ ਦਵਾਂਗੇ ਹਰ ਘਰ 'ਚ 36-36 ਹਜ਼ਾਰ ਰੁਪਈਆ, ਜਦੋਂ ਵੀ ਇਹ ਆਉਣ ਹਰ ਮਾਂ ਭੈਣ ਇਹਨਾਂ ਤੋਂ ਪਹਿਲਾਂ ਆਪਣਾ ਉਹ 36,000 ਦਾ ਹਿਸਾਬ ਮੰਗੇ। 2500 ਰੁਪਈਆ ਗਰੰਟੀਆਂ ਦਿੱਤੀਆਂ ਸੀ ਇਹਨਾਂ ਨੇ, ਕਿਹੜਾ ਕਿਤੇ ਊਂ ਕਿਹਾ ਸੀ ਮੈਨੀਫੈਸਟੋ, ਗਰੰਟੀਆਂ ਦਿੱਤੀਆਂ ਸੀ। ਤੇ ਜਦੋਂ ਉਹ ਗੱਲਾਂ ਹੁੰਦੀਆਂ ਏ ਲੋਕਾਂ ਦੀਆਂ, ਫਿਰ ਉਹ ਡਿਵਰਟ ਕਰਨ ਨੂੰ ਤਮਾਸ਼ਾ ਕਰਦੇ ਆ। ਪਰ ਇੱਕ ਗੱਲੋਂ ਚੰਗਾ ਏ ਆ, ਮੈਂ ਗੁਰੂ ਘਰ ਖੜਾ ਏ, ਗੁਰੂ ਘਰ ਨੇ ਉਹਨਾਂ ਨੂੰ ਬਣਾਇਆ, ਉਹਨਾਂ ਦੇ ਜਿੰਨੇ ਵੀ ਨੇ ਪ੍ਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ ਸਾਰਿਆਂ ਦੇ ਖੁਸ਼ੀਆਂ ਵਿਆਹ ਹੋ ਗਏ। ਇੱਕ ਦੋ ਹੀ ਗੱਲਾਂ ਹੋਣੀਆਂ, ਹੁਣ ਖੁਸ਼ਖਬਰੀ ਆ ਜਾਊਗੀ ਮਾਰਚ 'ਚ। ਸੀਐਮ ਸਾਹਿਬ ਨੇ ਆਪ ਹੀ ਕਿਹਾ ਵੀ ਮੇਰੇ ਘਰੇ ਖੁਸ਼ੀ ਆਉਣ ਵਾਲੀ ਆ, ਤੇ ਬਾਕੀ ਮੰਤਰੀ ਸੰਤਰੀ ਨੇ ਜਿਹੜੇ ਐਮਐਲਏ, ਉਹਨਾਂ ਦੇ ਘਰੇ ਵੀ ਅੱਗੇ ਲੋਹੜੀਆਂ ਆ ਜਾਣਗੀਆਂ।
ਸਾਰੀ ਪੰਜਾਬ ਨੇ ਇਹ ਕੰਮ ਬੜਾ ਵਧੀਆ ਕੀਤਾ ਏ ਵੀ ਇਹਨਾਂ ਦੇ ਵਿਆਹ ਹੋ ਗਏ ਤੇ ਅੱਗੇ ਬੱਚੇ ਹੋ ਜਾਣਗੇ। ਇਹੀ ਆਮ ਆਦਮੀ, ਇਹੀ ਬਦਲਾਅ ਏ। ਬਾਕੀ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ। ਹੁਣ ਜਦੋਂ ਅਗਲੀਆਂ ਇਲੈਕਸ਼ਨਾਂ ਆਉਣਗੀਆਂ ਫਿਰ ਸੋਚਣਾ ਪਊਗਾ, ਪਰ ਜਿਹੜਾ ਬਦਲਾਅ ਲਿਆਂਦਾ ਸੀ ਉਹ ਤਾਂ ਆਪਾਂ ਵਿਆਹਾਂ ਤੇ ਇਹਨਾਂ ਦੇ ਬੱਚਿਆਂ 'ਚ ਜਿਹੜਾ ਉਹ ਨਿਕਲ ਜਾਏਗਾ।
ਰਵਨੀਤ ਜੀ, ਇੱਕ ਗੱਲ ਹੈ ਕਿ ਜਦੋਂ ਵੀ ਪੰਜਾਬ ਦੀ ਕੋਈ ਆਵਾਜ਼ ਚੁੱਕਣਾ ਚਾਹੁੰਦਾ, ਜਿਵੇਂ ਤੁਸੀਂ ਚੁੱਕੀ ਸੀਗੀ ਜਾਂ ਬਾਕੀ ਚੁੱਕਦੇ ਨੇ, ਉਹਨਾਂ ਨੂੰ ਗ੍ਰਿਫਤਾਰੀ ਦਾ ਮੂੰਹ ਵੇਖਣਾ ਪੈਂਦਾ, ਪਰਚੇ।
ਬਿਲਕੁਲ, ਮੈਂ ਕਹਿੰਦਾ ਜੀ ਇਹ ਜਦੋਂ ਲੱਤਾਂ ਕੰਬਦੀਆਂ ਨਾ, ਦੇਖੋ ਇੱਕ ਮੈਂ ਤਾਂ ਸਿਰਫ ਹਜੇ ਇੱਕ ਰਾਘਵ ਚੱਡੇ ਬਾਰੇ ਗੱਲ ਕੀਤੀ ਸੀ। ਉਹ ਤੁਸੀਂ ਜਾਣਦੇ ਹੋ, ਗੋਰਾ ਜਿਹਾ ਸਾਰੇ ਪਾਸੇ ਉਰੇ ਚਿਕਨਾ ਜਿਹਾ ਪਹਿਲਾਂ ਨਾ, ਉਹ ਸਾਰਿਆਂ ਨੂੰ ਇੰਡਸਟਰੀ ਨੂੰ ਲੁੱਟ ਕੇ ਲੈ ਗਿਆ। ਹੁਣ ਕਦੇ ਦੇਖਿਆ? ਉਹ ਸਭ ਨੂੰ ਪਹਿਲਾਂ ਉਹਨੇ ਸ਼ੁਰੂਆਤ ਕੀਤੀ ਸੀ ਆ ਕੇ। ਜਿੰਨੇ ਇੰਡਸਟਰੀਲਿਸਟ ਨੇ, ਮੈਂ ਤੁਹਾਡੇ ਚੈਨਲਾਂ ਦੇ ਮੂਹਰੇ ਕਹਿਣਾ, ਜਿੰਨੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਕਿਸੇ ਨੂੰ ਪੁੱਛ ਲਿਓ, ਜਿਹੜਾ ਕਰੋੜ 2 ਕਰੋੜ ਰੁਪਈਆ ਦੇਣ ਵਾਲਾ 50 ਲੱਖ ਤੱਕ, ਸਭ ਨੂੰ ਮਾਂਜ ਕੇ ਲੈ ਗਿਆ। ਤੇ ਮੁੜ ਕੇ ਆਪਣੇ ਉਹਨੇ ਵੀ ਵਿਆਹ ਕਰਾਇਆ ਆਪਣੇ, ਹੁਣ ਮੁੜ ਕੇ ਕਿਤੇ ਉਹ ਹੀਰੋਇਨ ਨਾਲ ਜਾਂ ਬੰਬੇ ਰਹਿੰਦਾ ਏ ਜਾਂ ਕਿਤੇ ਲੰਡਨ ਰਹਿੰਦਾ ਏ, ਤੇ ਉਹਦਾ ਕੋਈ ਥੌ ਟਿਕਾਣਾ ਨਹੀਂਗਾ। ਉਹ ਤਾਂ ਚੁੰਡੀ ਹਜੇ ਮੈਂ ਇੱਕ ਦੀ ਵੱਢੀ ਆ ਤਾਂ ਇੰਨੀ ਲੱਗੀ, ਹਜੇ ਤਾਂ ਕੱਪੜਿਆਂ ਤੋਂ ਬਾਹਰੋਂ ਬਾਹਰ ਬਾਹਰ ਹੀ ਵੱਢੀ ਆ। ਹਜੇ ਤਾਂ ਜਦੋਂ ਕਮੀਜ਼ ਪਰੇ ਕਰਕੇ ਚੁੰਡੀ ਵੱਢਾਂਗੇ ਫੇਰ ਦੇਖਿਓ ਇਹਨਾਂ ਦਾ ਹਾਲ ਕੀ ਆ। ਲੱਤਾਂ ਨਹੀਂ ਭਾਰ ਝੱਲਣੀਆਂ, ਬਹੁਤ ਕਮਜ਼ੋਰ ਲੱਤਾਂ ਨੇ।
ਜਿਵੇਂ ਦਾਅਵਾ ਕਰਦੇ ਨੇ, ਆਖਰੀ ਸਵਾਲ, ਕਿ 13 ਦੇ 13 ਸੀਟਾਂ ਹਿੱਸੇ ਪੈਣਗੀਆਂ, ਪੰਜਾਬੀ ਫੇਰ ਸਾਨੂੰ ਲੈ ਕੇ ਆਉਣਗੇ, ਉਹਦੇ ਤੇ ਕੀ?
ਇਹ ਗੱਲ ਇਹ ਆ, ਇਹ ਕਹਿੰਦਾ ਸੀ ਨਾ ਡਲਾ ਤੋਂ ਡਲਾ ਹੋਤਾ ਹੈ, ਇਹੋ ਜਿਹੀ ਗੱਲ ਕਰਦਾ ਸੀ ਨਾ, ਉਹ ਇਸਤੇਮਾਲ ਅੱਜ ਤੱਕ ਕਿਸੇ ਤੇ ਤਾਂ ਹੋਇਆ ਨਹੀਂ। ਇਹ ਹੁਣ ਪਤਾ ਲੱਗੂਗਾ ਵੀ ਇਹਨਾਂ ਨਾਲ ਬਣਦਾ ਕੀ ਆ। 13 ਦੀਆਂ 13 ਦੀ ਗੱਲ ਕਰਦੇ ਆ, 13 13 ਹਲਕਿਆਂ 'ਚ ਜਾ ਕੇ ਦਿਖਾਉਣ। ਤੁਹਾਨੂੰ ਤਾਂ ਪਤਾ ਹੀ ਆ, ਤੁਹਾਡੇ ਐਮਐਲਏ ਨੇ ਜਿਹੜੇ, ਮੈਂ ਉਹਨਾਂ ਨੂੰ ਹਮੇਸ਼ਾ ਸੁਣਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਐਮਐਲਏ ਹੀ ਆਪਣੀ ਸਰਕਾਰ ਦੇ ਉਲਟ ਕੁਐਸਚਨ ਕਰਦੇ ਆ, ਉਹਦਾ ਤਾਂ ਜਵਾਬ ਨਹੀਂ ਹੁੰਦਾ, ਵਿਰੋਧੀਆਂ ਦਾ ਜਵਾਬ ਇਹ ਕਿੱਥੋਂ ਦੇ ਦੇਣਗੇ? ਇਸ ਕਰਕੇ ਲਾਅ ਐਂਡ ਆਰਡਰ ਬੁਰਾ ਹਾਲ ਆ, ਸ਼ੂਟ ਆਊਟ ਹੋ ਰਹੇ ਆ, ਸੁਪਾਰੀਆਂ ਲਈਆਂ ਜਾ ਰਹੀਆਂ, 100-100 ਮੋਬਾਈਲ ਅੰਦਰੋਂ ਲੱਭ ਰਹੇ ਆਏ, ਕੋਈ ਹਾਲ ਹੀ ਨਹੀਂਗਾ। ਕਿਸੇ ਮੰਤਰੀ ਦੀ ਪੁੱਛ ਨਹੀਂ, ਕੋਈ ਐਮਐਲਏ ਦੀ ਪੁੱਛ ਨਹੀਂ, ਜੋ ਅਫਸਰਸ਼ਾਹੀ ਆ ਉਹ ਲੁੱਟ ਖੁੱਟ ਖਸੁੱਟ ਕਰ ਰਹੀ ਆ ਤੇ ਸਾਰਾ ਪੈਸਾ ਹੈ ਜਿਹੜਾ ਉਹ ਦਿੱਲੀ ਪਹੁੰਚ ਰਿਹਾ। ਇਹਦੇ ਹੱਥ ਤਾਂ ਕੁਝ ਵੀ ਨਹੀਂਗਾ, ਇਹ ਸਰਕਾਰ ਦੇ ਹੱਥ ਤਾਂ ਕੁਝ ਵੀ ਨਹੀਂਗਾ। ਜੇ ਉਹ ਇਮਾਨਦਾਰ ਆ, ਅਸੀਂ ਤਾਂ ਜਦੀ ਜੇਲ੍ਹਾਂ 'ਚ ਚਲੇ ਜਾਂਦੇ ਹਾਂ, ਫਿਰ ਕੇਜਰੀਵਾਲ ਭੱਜਦਾ ਕਿਉਂ ਈਡੀ ਤੋਂ? ਅਗਲੀ ਵਾਰੀ ਇਹਨਾਂ ਦੀ ਆ। ਆ ਜਿਹੜਾ ਫਾਈਨਾਂਸ ਮਿਨਿਸਟਰ ਆ, ਇਹ ਸਾਰੇ ਪੈਸੇ ਇਕੱਠੇ ਕਰਕੇ ਆ ਜਿਹੜੇ ਸ਼ਰਾਬ ਪਾਲਿਸੀ ਬਣਾਈ ਆ, ਹਰ ਵਾਰ ਬਦਲ ਦਿੰਦੇ ਆ, ਉਹ ਸਾਰੇ ਦੇ ਸਾਰੇ ਪੈਸੇ ਆ ਜਿਹੜੇ ਉਹ ਦਿੱਲੀ ਦੇ ਕੇ ਆਉਂਦਾ, ਤਾਂ ਉਰੇ ਪਾਲਿਸੀ ਪਾਸ ਹੁੰਦੀ ਆ। ਇਸ ਕਰਕੇ ਇਹ ਤਾਂ ਜਮਾਂ ਹੀ ਇਸ ਵਾਰ ਜੋ ਕਦੇ ਸੁਣਿਆ ਨਹੀਂ ਸੀ, ਕਦੇ ਦੇਖਿਆ ਨਹੀਂ ਸੀ, ਉਹ ਨੰਗਾ ਨਾਚ ਆ ਜਿਹੜਾ ਕਰਪਸ਼ਨ ਦਾ ਹੋ ਰਿਹਾ।
ਠੀਕ ਹੈ।
ਇੱਕ ਬੀਜੇਪੀ ਵੱਲੋਂ 400 ਸੀਟਾਂ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ, ਕਾਂਗਰਸ ਵੱਲੋਂ ਕੀ ਕਿਹਾ ਗਿਆ?
ਦੇਖੋ, ਅਸੀਂ ਦਾਅਵੇ ਨਹੀਂ ਕਰਦੇ। ਦਾਅਵੇ ਕਰਨ 'ਚ ਤਾਂ ਕੀ ਕੀ ਲੱਗਦਾ ਹੈ, ਕਹਿ ਦੋ। ਪਰ ਇਸ ਵੇਲੇ ਜਿਹੜੇ ਸਾਡਾ ਇੰਡੀਆ ਅਲਾਇੰਸ ਬਣਿਆ ਹੈ, ਕਈ ਜਗ੍ਹਾ ਚੰਗੀ ਤਰ੍ਹਾਂ ਉਹ ਪਰਫਾਰਮ ਕਰ ਰਿਹਾ ਹੈ, ਤੇ ਮੈਨੂੰ ਉਮੀਦ ਆ ਵੀ ਅਸੀਂ ਪਿਛਲੀ ਵਾਰ ਨਾਲੋਂ ਬੜਾ ਵਧੀਆ ਜਿਹੜਾ ਪਰਫਾਰਮ ਕਰਾਂਗੇ। ਅੱਗੇ ਨਾਲੋਂ ਸਾਡੀ ਟੈਲੀ ਆ ਜਿਹੜੀ ਸੀਟਾਂ ਦੀ, ਉਹ ਵਧੇਗੀ। ਜੇ ਮੈਂ ਐਵੇਂ 400 ਦੀ ਗੱਲ ਕਰਾਂ, 500 ਦੀ ਗੱਲ ਕਰਾਂ, ਉਹ ਬੇਮਾਇਨਾ ਹੈ।
ਇੱਕ ਸਰ, ਜਿਹੜਾ ਪੰਜਾਬ 'ਚ ਗੱਠਜੋੜ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਦੱਸਿਆ ਯਾਰ, ਉਹਦੀ ਕੋਈ ਉਮੀਦ ਹੈ?
ਨਾ ਜੀ ਨਾ, ਇਹ ਛੱਡੋ ਯਾਰ, ਭੰਡਾਂ ਨਾਲ ਕਾਹਦਾ ਇਹ ਹੁੰਦਾ ਇਹ ਗੱਠਜੋੜ।